ਕਿ ਦਿਨਾਂ ਦੇ ਬਾਅਦ ਪ੍ਰਾਈਵੇਟ ਬੈਂਕ ਦੇ ਵੱਲੋਂ ਘਰ ਤੋਂ ਬਾਹਰ ਕੱਢ ਦਿੱਤੀ ਲੜਕੀ ਗਗਨਦੀਪ ਕੌਰ ਅਤੇ ਉਸ ਦੇ بیٹے ਨੂੰ ਕਿਸਾਨ ਅਗਵਾ ਨੇ ਘਰ ਦੇ ਵਿੱਚ ਦੁਬਾਰਾ ਧੱਕੀ ਦੇਣਾ ਦਿੱਤਾ। ਸੋ ਪਿਛਲੇ ਕੁਝ ਦਿਨਾਂ ਤੋਂ ਗੁਰਦਾਸਪੁਰ ਦੇ ਕਸਬਾ ਧਾਰੀਵਾਲ ਦੇ ਨਾਲ ਸੰਬੰਧਿਤ ਇੱਕ ਵਿਧਵਾ ਲੜਕੀ ਨੂੰ ਉਸ ਦੇ 9 ਸਾਲ ਦੇ بیٹے ਅਤੇ ਸੱਸ ਸਮੇਤ ਬੈਂਕ ਦੇ ਕੋਲੋਂ ਲਿਆ 10 ਲੱਖ ਰੁਪਏ ਦਾ ਕਰਜ਼ਾ ਨਾ ਤਾਰਨ ਕਰਕੇ ਘਰ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਸੀ। ਸੋ ਆਪ ਦੇ ਪਤੀ ਅਤੇ ਸਹੁਰੇ ਵੱਲੋਂ ਕਰਜ਼ੇ ਦੇ ਹੀ ਬੋਝ ਕਾਰਨ ਆਪਣੇ ਜੀਵਨ ਨੂੰ ਲਾ ਸਮਾਪਤ ਕਰ ਲਿਆ। ਇਸ ਨੂੰ ਕਿਸਾਨ ਅਗਵਾ ਵੱਲੋਂ ਵੱਡੀ ਗੰੰਧੀ ਚੱਕੇ ਹੋ ਕੇ ਧਾਰੀਵਾਲ ਦੇ ਵਿੱਚ ਇੱਕ ਮਾਰਚ ਕੱਢਿਆ ਗਿਆ। ਦੇ ਬਾਅਦ ਪ੍ਰਾਈਵੇਟ ਬੈਂਕ ਦੇ ਬਾਹਰ ਕਿਸਾਨਾਂ ਨੇ ਦਰਨਾਵੀ ਦਿੱਤਾ ਸੀ ਇਸ ਦੌਰਾਨ ਕਿਸਾਨ ਆਗੂ ਅਦੀ ਬੈਂਕ ਦੇ ਅਧਿਕਾਰੀਆਂ ਨਾਲ ਗੱਲਬਾਤ ਵੀ ਹੋਈ ਹੈ ਪਰ ਬੈਂਕਾ ਅਧਿਕਾਰੀਆਂ ਦੇ ਵੱਲੋਂ ਕੋਚੀ ਖੋਲਣ ਤੋਂ ਇਨਕਾਰ ਕਰਨ ਕਾਰਨ ਗੱਲਬਾਤ ਸਿਰੇ ਨਾ ਚੜੀ ਇਸ ਦੇ ਬਾਅਦ ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹ ਦੇ ਆਗੂਆਂ ਨੇ ਵੱਡੀ ਗੰੰਤੀ ਵਿੱਚ ਇਕੱਠੇ ਹੋ ਕੇ ਬੈਂਕ ਵੱਲੋਂ ਸੀਲ ਕੀਤੇ ਗਏ ਘਰ ਚ ਪਹੁੰਚ ਕੇ ਬੈਂਕ ਵੱਲੋਂ ਸੀਲਬੰਦੀ ਦੌਰਾਨ ਲਗਾਏ ਗਏ ਤਾਲਿਆਂ ਨੂੰ ਤੋੜ ਦਿੱਤਾ ਤੇ ਉਸ ਦੇ ਬਾਅਦ ਲੜਕੀ ਗਗਨਦੀਪ ਕੌਰ ਅਤੇ ਉਸ ਦੇ بیٹے ਨੂੰ ਘਰ ਦੇ ਵਿੱਚ ਢਾਕਿਲ ਕਰਵਾਇਆ ਸਨ ਨਾਲ ਹੀ ਕਿਸਾਨ ਆਗੂ ਉਸ ਦੇ ਘਰ ਦੇ ਬਾਹਰ ਪੱਕਾ ਮੋਰਚਾ ਲਗਾ ਕੇ ਵੀ ਬੈਠ ਗਏ ਹ ਸਭ ਤੋਂ ਪਹਿਲਾਂ ਤੇ ਮੈਂ ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹ ਦਾ ਬਹੁਤ ਬਹੁਤ ਧੰਨਵਾਦ ਕਰਦੀ ਆ ਕਿ ਇਹਨਾਂ ਦਾ ਸਦਕਾ ਮੈਂ ਅੱਜ ਆਪ ਨਿਕਾਲ ਵਿਝਾਈ ਐਂਟਰੀ ਕਰ ਸਕਿਆ ਉਦੋਂ ਧਿਆਨ ਦੇ ਤੇ ਬਹੁਤ ਜਾਣੇਗੀ ਜਿਹੜੇ ਆਸ਼ਵਾਸਨ ਦਵਾਉਂਦੇ ਪੀ ਆਪਾਂ ਕਰਾਂਗੇ ਕਰਾਂਗੀ ਹੈ ਨਾ ਬਟ ਇਹਨਾਂ ਨੇ ਜੋ ਅਝਕਾਰ ਖਾਇਆ ਨਾ ਸ਼ਾਇਦ ਮੈਨੂੰ ਨਹੀਂ ਲੱਗਦਾ ਕਿ ਕੋਈ ਹੋਰ ਕਰਦਾ ਤੇ ਪੋਸੀਬਲ ਹੁੰਦਾ ਸੋ ਸਭ ਤੋਂ ਪਹਿਲਾਂ ਇਹਨਾਂ ਦਾ ਧੰਨਵਾਦ ਤੇ ਦੂਸਰਾ ਮੈਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਬੈਂਕਾਂ ਨੂੰ ਇਹ ਰਿਕਵੈਸਟ ਕਰਦੀ ਆ कि ਜਿੱਦਾਂ ਕਿ ਮੈਂ ਪਹਿਲਾਂ ਵੀ ਦੱਸ ਚੁੱਕੀ ਕਿ ਮੇਰੇ ਸਹੁਰਾ ਸਾਹਿਬ ਦੀ ਡੈਥ ਹੋ ਗਈ ਸੁਸਾਇਡ ਹੋ ਗਿਆ ਮੇਰੇ ਹਸਬੰਦ ਦਾ ਵੀ ਤੇ ਉਹਨੇ ਇਸ ਕਰ ਵਿੱਚ ਮੈਂ ਤੇ ਮੇਰੇ ਇੱਕ ਬੱਚਾ ਤੇ ਮੇਰੇ ਮਧ ਹੀ ਲਾ ਰਿਆ ਰਿਹਾ ਤੇ ਅਸੀਂ ਸੜ ਗੋ ਸਿਫ ਇਨਾ ਕਹਵਾ ਕਿ ਆਪਣਾ ਗੁਜ਼ਾਰਾ ਕਰ ਸਕੀਏ ਆਪਾਂ ਕਰਜ਼ਾ ਨਹੀਂ ਵਾਪਸ ਕਰ ਸਕਦੇ ਤੇ ਸਰਕਾਰ ਨੂੰ ਬੇਨਤੀ ਹੈ ਕਿ ਸਾਡਾ ਕਰਜ਼ਾ ਮਾਫ ਕੀਤਾ ਜਾਵੇ ਤੇਨਾਂ ਵੱਲੋਂ ਇਹ ਬੱਚੀ ਵੱਲੋਂ ਜਿਹੜਾ ਇਹਦੇ ਨਾਲ ਬੈਂਕ ਵਾਲਿਆਂ ਨੇ ਕਰਜ਼ੇ ਦੇ ਸਬੰਧ ਚ ਇਹਨਾਂ ਨੂੰ 25 ਤਰੀਕ ਨੂੰ ਜਿਹੜਾ ਨੋਟਸ ਲਾ ਕੇ ਘਰ ਦੇ ਅੱਗੇ ਇਹਨਾਂ ਦਾ ਸਮਾਨ ਜਿਹੜਾ ਸਾਰਾ ਬਾਹਰ ਛੁੜ ਦਿੱਤਾ ਸੀ ਉਸ ਤੋਂ ਬਾਅਦ ਜਿਹੜੀ ਸੋਸ਼ਲ ਮੀਡੀਆ ਤੇ ਪ੍ਰੈਸ ਦੇ ਜਰੀਏ ਖਬਰ ਫੈਲੀ ਜਿਹੜੀ ਉਹਦੇ ਜਰੀਏ ਸਾਡਾ ਇੱਥੇ ਮਤਲਬ ਬਲਾਕ ਧਾਰੀਵਾਲ ਦੇ ਵਿੱਚ ਭਾਰਤੀ ਕਿਸਾਨ ਜਨ ਇਕਤਾ ਉਗਰਾਹਾਂ ਦਾ ਮਤਲਬ ਬਲਾਕ ਆਗੂ ਸੀ ਸਵਨ ਸਿੰਘ ਕਲੇਰ ਉਹਦੇ ਥਰੂ ਆਪਾਂ ਇਹਦੇ ਪਰਿਵਾਰ ਦੇ ਨਾਲ ਮਿਲ ਕੇ ਆਪਾਂ ਇਹਨਾਂ ਨਾਲ ਤਾਲਮਈ ਕੀਤਾ ਉਸ ਤੋਂ ਬਾਅਦ ਜਿਹੜਾ ਆਪਣੀ ਜਥੇਬੰਦੀ ਦਾ ਫੈਸਲਾ ਆ ਕਿ ਕਿਸੇ ਵੀ ਕਿਸਾਨ ਦੀ ਮਜ਼ਦੂਰ ਦੀ ਜਿਹੜਾ ਕਰਜ਼ਾ ਮੋੜਨ ਤੋਂ ਸਮਰੱਥ ਹੈ ਨਹੀਂ ਮੋੜ ਸਕਦਾ ਉਹਦਾ ਮਤਲਬ ਮਤਲਬ ਕੋਈ ਵੀ ਜਾਇਦਾਦ ਉਹਦੀ ਜਿਹੜੀ ਆਪਾਂ ਜਬਤ ਨਹੀਂ ਹੋਣ ਦੇਵਾਂਗੇ ਇਸ ਕਰਕੇ ਕਿਵੇਂ ਅਸੀਂ ਫੈਸਲਾ ਕਰਕੇ ਇਸ ਪਰਿਵਾਰ ਨਾਲ ਤਾਲਮੇਲ ਕਰਕੇ ਅਸੀਂ ਉਹ ਅੱਜ ਮਤਲਬ ਕੱਲ੍ਹ ਐਲਾਨ ਕੀਤਾ ਸੀ ਪ੍ਰੈਸ 'ਚ ਵੀ ਆਇਆ ਪੂਰਾ ਤੇ ਅਸੀਂ ਅੱਜ ਐਲਾਨ ਕੀਤਾ ਸੀ ਕਿ ਅਸੀਂ ਇਹ ਪਰਿਵਾਰ ਨੂੰ ਜਿਹੜਾ ਉਹਦੇ ਘਰ 'ਚ ਜਿਹੜਾ ਬਿਠਾਵਾਂਗੇ ਅਗਲੀ ਜਿਹੜੀ ਮਤਲਬ ਰਣਨੀਤੀ ਆ ਜਿਹੜਾ ਇਹਨਾਂ ਦਾ ਮਤਲਬ ਲੋਨ ਦਾ ਮਸਲਾ ਉਹ ਇਹ ਬਹਿ ਕੇ ਆ ਆਰਾਮ ਦੇ ਨਾਲ ਜਦੋਂ ਇਹਨਾਂ ਕੋਲ ਪੈਸੇ ਹੋਣਗੇ ਉਹ ਕਰਨਗੇ ਐ ਨਹੀਂ ਕੋਈ ਹੋਗਾ ਉਜੀ ਗੱਲ ਸੀ ਕਿ ਇੱਥੇ ਜਿਹੜਾ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਬੈਂਕਾਂ ਜਿਹੜੀਆਂ ਪ੍ਰਾਈਵੇਟ ਕੀਤੀਆਂ ਜਾ ਰਹੀਆਂ ਨਹੀਂ ਬਿਲਕੁਲ ਜਾਗੂ ਗੇਜੇ ਕੀ ਗੱਲ ਬਾਤ ਉਹਨਾਂ ਨਾਲ ਸਾਡਾ ਉਹਨਾਂ ਨੂੰ ਅਸੀਂ ਰਿਕਵੈਸਟ ਕਰਨ ਗਏ ਸੀ ਕਿ ਇਹ ਜਿਹੜਾ ਤੁਸੀਂ ਤਾਲਾ ਲਾਇਆ ਹੋਇਆ ਵਾ ਵੀ ਇਹ ਪਰਿਵਾਰ ਨੂੰ ਮਤਲਬ ਤਾਲਾ ਖੋਲ ਕੇ ਘਰ ਬਿਠਾਇਆ ਜਾਵੇ ਉਹਨੂੰ ਬੇਕਾਰ ਕੀਤਾ ਹੋਇਆ ਤੇ ਉਹਨਾਂ ਨੂੰ ਅਸੀਂ ਅਲਟੀਮੇਟਮ ਦਿੱਤਾ ਸੀ ਅੱਜ 2 ਵਜੇ ਤੱਕ ਕਿ 2 ਵਜੇ ਤੱਕ ਉਹਨੂੰ ਤਾਲਾ ਖੋਲ ਕੇ ਤੁਸੀਂ ਆਪ ਹੀ ਬਿਠਾਓ ਉਹਨਾਂ ਨੂੰ ਪਰ ਉਹਨਾਂ ਨੇ ਉਹ ਗੱਲ ਨਹੀਂ ਮੰਨੀ ਜਿਸ ਦੇ ਤੋਂ ਫਿਰ ਅਸੀਂ ਜਿਹੜਾ ਫੈਸਲਾ ਸੀ ਅਸੀਂ ਇਸ ਪਰਿਵਾਰ ਨੂੰ ਜਿਹੜਾ ਤਾਲਾ ਤੋੜ ਕੇ ਉਹ ਘਰ ਬਿਠਾਉਣਾ